ਸਤਿ ਸ੍ਰੀ ਅਕਾਲ ਜੀ, VLOG PUNJAB DE ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲੋ ਜੀ, ਸਵੇਰ ਦਾ ਟਾਈਮ ਆ, ਮੈਂ ਲੱਗੀ ਸੀ ਭਾਂਡੇ ਮਾਂਜਣ। ਮੈਂ ਕਿਹਾ ਚੱਲ ਜਿਹੜੇ ਟੋਕਰੀ 'ਚ ਭਾਂਡੇ ਪਏ ਆ ਵੀ ਉਹ ਕੰਸ 'ਤੇ ਚਿਣ ਦਿੰਦੀ ਹਾਂ, ਅਤੇ ਬਾਕੀ ਭਾਂਡੇ ਮਾਂਜਣ ਲੱਗੀ ਸੀਗੀ। ਮੈਂ ਕਿਹਾ ਚੱਲ ਪਹਿਲਾਂ ਚਿਣ ਕੇ ਭਾਂਡੇ ਅਤੇ ਟੋਕਰੀ ਵਿਹਲੀ ਕਰਕੇ ਲੈ ਜਾਵਾਂ, ਖਾਲੀ ਕਰ ਲਵਾਂ, ਫੇਰ ਆਪਾਂ ਦੂਏ ਭਾਂਡੇ ਮਾਂਜਾਂਗੇ। ਲਓ ਜੀ, ਆਪਾਂ ਪਹਿਲਾਂ ਕੰਸ 'ਤੇ ਭਾਂਡੇ ਟਿਕਾ ਦਈਏ, ਫੇਰ ਆਪਾਂ ਭਾਂਡੇ ਮਾਂਜਾਂਗੇ। ਲਓ ਜੀ, ਭਾਂਡੇ ਆਪਾਂ ਮਾਂਜ ਲਏ ਸੀਗੇ। ਭਾਂਡੇ ਮਾਂਜਣ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਕਮਰੇ 'ਚ ਝਾੜੂ ਮਾਰਨ। ਅਤੇ ਬਾਕੀ ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਹੋਇਆ ਸੀ, ਕੀ ਕਰੇ, ਸ਼ਹਿਰ ਵੀ ਨਹੀਂ ਜਾ ਹੁੰਦਾ, ਸੌਦੇ ਸੂਦੇ ਵੀ ਨਹੀਂ ਲਿਆ ਹੁੰਦੇ। ਅਤੇ ਕਈ ਦਿਨਾਂ ਦੀ ਸਲਾਹ ਬਣਾਉਂਦੀ ਸੀਗੀ ਵੀ ਸ਼ਹਿਰ ਜਾ ਕੇ ਸੌਦੇ ਲਿਆਵਾਂਗੇ। ਆਹ ਝਾੜੂ ਵੀ ਲਿਆਉਣੇ ਵਾਲਾ ਸੀਗਾ ਅਤੇ ਬਾਕੀ ਰੜਕਾ ਵੀ ਲਿਆਉਣੇ ਵਾਲਾ ਸੀ, ਜਾ ਹੀ ਨਹੀਂ ਹੁੰਦਾ, ਕੀ ਕਰੇ, ਮੀਂਹ ਬਹੁਤ ਜ਼ਿਆਦਾ, ਮੀਂਹ ਨਹੀਂ ਜਾਣ ਦਿੰਦਾ। ਅਤੇ ਬਾਕੀ ਇਸ ਵਾਰ ਤਾਂ ਮੀਂਹ ਬਹੁਤ ਜ਼ਿਆਦਾ ਪਿਆ, ਕਿਉਂਕਿ ਰੋਜ਼ ਦੀ ਰੋਜ਼ ਮੀਂਹ ਆਈ ਜਾਂਦਾ। ਅਤੇ ਸਾਉਣ 'ਚ ਰੱਬ ਨੇ ਮੀਂਹ ਪਾਇਆ ਨਹੀਂ, ਹੁਣ ਭਾਦੋਂ 'ਚ ਰੱਬ ਮੀਂਹ ਪਾਈ ਜਾਂਦਾ। ਆਪਾਂ ਦੇਖਦੇ ਵੀਡੀਓ 'ਚ ਵੀ ਦੇਖਦੇ ਹਾਂ ਵਿਚਾਰਿਆਂ ਦਾ ਵੀ ਲੋਕਾਂ ਦਾ ਕਿਆ ਹਾਲ ਹੋਇਆ ਹੋਇਆ ਵੀ ਮੀਂਹ ਨਾਲ, ਇਹਦੇ ਕਰਕੇ ਬਹੁਤ ਔਖਾ ਹੋਇਆ ਹੋਇਆ। ਲਓ ਜੀ, ਆਪਾਂ ਪਹਿਲਾਂ ਝਾੜੂ ਮਾਰ ਲਈਏ ਅਤੇ ਬਾਕੀ ਰਹਿੰਦੇ ਕੰਮ ਆਪਾਂ ਫੇਰ ਕਰਦੇ ਹਾਂ। ਲਓ ਜੀ, ਕਮਰੇ ਆਪਾਂ ਸੁੰਬਰਤੇ ਸੀਗੇ। ਕਮਰੇ ਸੁੰਬਰਨੇ ਤੋਂ ਬਾਅਦ ਫਿਰ ਮੈਂ ਦੇਖਿਆ, ਮੈਂ ਵਿਹੜਾ ਤਾਂ ਸੁੰਬਰ ਨਹੀਂ ਹੋਣਾ, ਕਿਉਂਕਿ ਮਾਰੋ ਮਾਰ ਮੀਂਹ ਪੈਂਦਾ ਸੀਗਾ। ਅਤੇ ਦੇਖੋ ਵਿਹੜੇ ਦਾ ਹਾਲ, ਰੱਬ ਵਿਹੜਾ ਸੁੱਕਣ ਨਹੀਂ ਦਿੰਦਾ, ਫਿਰ ਦੁਬਾਰਾ ਮੀਂਹ ਆ ਜਾਂਦਾ। ਅਤੇ ਤਿਲਕਣ ਬਹੁਤ ਜ਼ਿਆਦਾ ਹੋਈ ਪਈ ਆ ਵਿਹੜੇ 'ਚ, ਹਰਿਆਈ ਵੀ ਬਹੁਤ ਜ਼ਿਆਦਾ ਹੋਈ ਪਈ ਆ ਅਤੇ ਬਹੁਤ ਔਖਾ ਹੋਇਆ ਪਿਆ। ਮੈਂ ਵੀ ਮੈਂ ਤਾਂ ਜਦੋਂ ਵੀ ਬਾਹਰ ਬਾਹਰ ਨਿਕਲਦੀ ਹਾਂ, ਬੂਟ ਪਾ ਕੇ ਨਿਕਲਦੀ ਹਾਂ, ਕਿਉਂਕਿ ਬੂਟਾਂ ਨਾਲ ਫਿਰ ਪੈਰ ਤਿਲਕਦਾ ਨਹੀਂ ਹੈਗਾ। ਚੱਪਲਾਂ ਪਾ ਕੇ ਤਾਂ ਦੋ ਡਿੰਗਾਂ ਨਹੀਂ ਤੁਰ ਸਕਦੇ, ਜਦੇ ਪੈਰ ਤਿਲਕ ਜਾਂਦਾ, ਕਿਉਂਕਿ ਬਹੁਤ ਜ਼ਿਆਦਾ ਹਰਿਆਈ ਹੋਈ ਹੋਈ ਆ। ਕਿਉਂਕਿ ਜਿੰਨਾ ਕੁ ਮੀਂਹ ਮਤਲਬ ਕਿ ਹਟ ਵੀ ਜਾਂਦਾ ਵੀ ਦੂਏ ਦਿਨ ਫਿਰ ਥੋੜ੍ਹੇ ਕੁ ਚਿਰ ਬਾਅਦੋਂ ਫੇਰ ਆ ਜਾਂਦਾ ਮੀਂਹ, ਅਤੇ ਇਹਦੇ ਕਰਕੇ ਵਿਹੜਾ ਸੁੱਕਦਾ ਨਹੀਂ ਹੈਗਾ।
ਲਓ ਜੀ, ਆਪਣੇ ਕਮਰੇ ਸੁੰਬਰਨੇ ਦਾ ਨਿਬੜ ਗਿਆ ਸੀਗਾ ਅਤੇ ਆਪਾਂ ਰੋਟੀ ਪਾਣੀ ਵੀ ਖਾ ਪਕਾ ਲਿਆ ਸੀਗਾ। ਅਤੇ ਬਾਕੀ ਪੋਚੇ ਤਾਂ ਅੱਜ ਲੱਗਣੇ ਨਹੀਂ ਸੀਗੇ, ਮੈਂ ਪੋਚੇ ਲਾਉਣੇ ਵੀ ਨਹੀਂ, ਲਾਉਣੇ ਵੀ ਹੈ ਨਹੀਂ ਸੀ, ਕਿਉਂਕਿ ਸਲਾਬ ਬਹੁਤ ਜ਼ਿਆਦਾ ਆਉਂਦੀ ਆ। ਇਹਦੇ ਕਰਕੇ ਮੈਂ ਕਿਹਾ ਚੱਲ ਪੋਚੇ ਲਾਉਣੇ ਨਹੀਂ ਹੈਗੇ ਅਤੇ ਇਹਦੇ ਕਰਕੇ ਸੁੱਕਦਾ ਤਾਂ ਹੈ ਨਹੀਂ, ਉਹਦਾ ਫਾਇਦਾ ਕਿਆ ਪੋਚੇ ਲਾਏ ਦਾ। ਮੈਂ ਇਕੱਲੀ ਰਸੋਈ 'ਚ ਪੋਚਾ ਲਾ ਦਿੰਦੀ ਹੁੰਦੀ ਹਾਂ, ਬਾਕੀ ਕਮਰਿਆਂ 'ਚ ਮੈਂ ਸੁੱਕੀ ਲੀਰ ਮਤਲਬ ਕਿ ਫੇਰ ਦਿੰਦੀ ਹਾਂ, ਸੁੱਕਾ ਪੋਚਾ ਕਰਕੇ ਲਾ ਦਿੰਦੀ ਹਾਂ, ਕਿਉਂਕਿ ਸਲਾਬ ਆਈ ਹੁੰਦੀ ਆ, ਉਹਦੇ ਕਰਕੇ ਸੁੱਕਾ ਪੋਚਾ ਵੀ ਮਤਲਬ ਕਿ ਲਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਫਿਰ ਪੈਰ ਤਿਲਕੀ ਜਾਂਦਾ ਜਦੋਂ ਆਪਾਂ ਤੁਰਦੇ ਹਾਂ। ਲਓ ਜੀ, ਸ਼ਾਮ ਦੇ ਵੱਜੇ ਨੇ ਤਿੰਨ, ਮੈਂ ਲੱਗ ਗਈ ਸੀਗੀ ਹੁਣ ਸ਼ਾਮ ਦਾ ਹੀਲਾ ਕਰਨ, ਸ਼ਾਮ ਦੀ ਸਬਜ਼ੀ ਮਤਲਬ ਕਿ ਅੱਜ ਚੀਰਨ ਬਤਾਊਆਂ ਦੀ। ਮੈਂ ਕਿਹਾ ਚੱਲ ਤਿੰਨ ਕੁ ਬਤਾਊਂ ਪਏ ਸੀਗੇ, ਮੈਂ ਕਿਹਾ ਚੱਲ ਤਿੰਨ ਕੁ ਬਤਾਊਂ ਮਤਲਬ ਕਿ ਚੀਰ ਲੈਂਦੀ ਹਾਂ, ਬਾਕੀ ਵਿੱਚ ਆਲੂ ਪਾ ਲੂੰਗੀ। ਅਤੇ ਇਹਦੇ ਕਰਕੇ ਫਿਰ ਇਹ ਵੀ ਮਤਲਬ ਕਿ ਆਪਾਂ ਲਏ ਸੀਗੇ, ਅੱਜ ਤਾਂ ਕੋਈ ਭਾਈ ਆਇਆ ਨਹੀਂ ਸੀਗਾ ਸਬਜ਼ੀ ਵਾਲਾ, ਇਹ ਆਪਾਂ ਕੱਲ੍ਹ ਲਏ ਸੀਗੇ ਤਿੰਨ ਬਤਾਊਂ। ਥੋੜ੍ਹੇ ਜਿਹੇ ਬਤਾਊਂ ਤਾਂ ਮੈਂ ਪਹਿਲਾਂ ਬਣਾ ਲਏ ਸੀਗੇ ਅਤੇ ਵੱਧ ਸੀਗੇ, ਫਿਰ ਥੋੜ੍ਹੇ ਜਿਹੇ ਮੈਂ ਰੱਖ ਲਏ ਸੀਗੇ। ਮੈਂ ਕਿਹਾ ਚੱਲ ਆਹ ਤਿੰਨ ਬਤਾਊਂ ਪਏ ਨੇ, ਇਹਨਾਂ ਦੇ ਵਿੱਚ ਮਤਲਬ ਕਿ ਆਪਾਂ ਆਲੂ ਪਾ ਲਾਂਗੇ, ਆਪਣਾ ਡੰਗ ਸਰ ਜੂਗਾ। ਲਓ ਜੀ, ਆਪਾਂ ਹੁਣ ਪਹਿਲਾਂ ਸਬਜ਼ੀ ਚੀਰ ਲਈਏ, ਆਪਾਂ ਫਿਰ ਮਿਲਦੇ ਹਾਂ। ਸਬਜ਼ੀ ਆਪਾਂ ਚੀਰ ਲਈ ਸੀਗੀ ਬਤਾਊਆਂ ਦੀ ਅਤੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸੀਗਾ। ਮੈਂ ਕਿਹਾ ਚੱਲ ਬਾਹਰ ਮੱਝਾਂ ਨੂੰ ਲਿਜਾਣ ਨੂੰ ਰਹਿਣ ਦਿੰਦੀ ਹਾਂ, ਕਿਉਂਕਿ ਮੀਂਹ ਬਹੁਤ ਜ਼ਿਆਦਾ ਸੀਗਾ, ਕੱਚਾ ਇਹਨਾਂ ਨੇ ਮੈਂ ਕਿਹਾ ਊਈਓ ਟੋਏ ਪਾ ਦੇਣੇ ਆ, ਵੀ ਗਾਰਾ ਹੋ ਜਾਣਾ ਗਿੱਲਾ, ਗਾਰਾ ਤਾਂ ਬਹੁਤ ਜ਼ਿਆਦਾ ਪਿਆ। ਅਤੇ ਇਹਦੇ ਕਰਕੇ ਮੈਂ ਕਿਹਾ ਚੱਲ ਅੰਦਰ ਹੀ ਮੱਝਾਂ ਨੂੰ ਪਾਣੀ ਪਿਲਾ ਦਿੰਦੀ ਹਾਂ। ਅਤੇ ਬਾਲਟੀਆਂ ਨਾਲ ਲਿਆ ਕੇ ਚਵੱਚੇ 'ਚ ਪਾਣੀ ਇਹਨਾਂ ਨੂੰ ਅੰਦਰ ਹੀ ਪਿਲਾਇਆ। ਪਸ਼ੂਆਂ ਦਾ ਬਹੁਤ ਬੁਰਾ ਹਾਲ ਹੋਇਆ ਪਿਆ, ਕੀ ਕਰੇ ਵਿਚਾਰੇ, ਉੱਕਣੇ ਗਿੱਲੇ 'ਚ ਖੜ੍ਹੇ ਰਹਿੰਦੇ ਆ। ਮੈਂ ਤਾਂ ਦਿਹਾੜੀ 'ਚ ਦੋ ਵਾਰੀ ਪੋ ਮਤਲਬ ਕਿ ਦੋ ਵਾਰੀ ਰੜਕਾ ਲਾ ਦਿੰਦੀ ਹਾਂ, ਸਵੇਰ ਸ਼ਾਮ ਲਾ ਦਿੰਦੀ ਹਾਂ ਅਤੇ ਉੱਪਰ ਪੱਖਾ ਛੱਡ ਦਿੰਦੀ ਹੁੰਦੀ, ਚਲਾ ਦਿੰਦੀ ਹੁੰਦੀ ਹਾਂ, ਕਿਉਂਕਿ ਮੈਂ ਕਿਹਾ ਚੱਲ ਸੁੱਕ ਜੂਗਾ। ਅਤੇ ਇਹਦੇ ਕਰਕੇ ਫਿਰ ਮੈਂ ਗੋਹਾ ਵੀ ਅੱਜ ਮਤਲਬ ਕਿ ਇਕੱਠਾ ਕਰਤਾ ਸੀਗਾ। ਬਾਹਰ ਮੀਂਹ ਬਹੁਤ ਜ਼ਿਆਦਾ ਪੈਂਦਾ ਸੀਗਾ, ਕੀ ਕਰੇ ਜੇ ਹੁਣ ਮੈਂ ਹੁਣ ਗੋਹਾ ਸਿੱਟਣ ਜਾਂਦੀ ਹਾਂ ਤਾਂ ਪੈਰ ਬਹੁਤ ਜ਼ਿਆਦਾ ਤਿਲਕਦਾ, ਤਿਲਕਣ ਬਹੁਤ ਜ਼ਿਆਦਾ ਹੋਈ ਹੋਈ ਆ। ਅਤੇ ਮਤਲਬ ਕਿ ਆਪਾਂ ਜਿਹੜਾ ਗੋਹਾ ਸਿੱਟਣਾ ਥੋੜ੍ਹਾ ਜਿਹਾ ਦੂਰ ਹੋ ਜਾਂਦਾ ਸੜਕ ਤੋਂ, ਗਾਹਾਂ ਜਾ ਕੇ ਆਪਾਂ ਗੋਹਾ ਸਿੱਟਣਾ ਹੁੰਦਾ, ਸੜਕ ਪਾਰ ਮਾੜੀ ਜਿਹੀ ਕਰਨੀ ਹੁੰਦੀ ਹੈ, ਫਿਰ ਆਪਾਂ ਗੋਹਾ ਸਿੱਟਣਾ ਹੁੰਦਾ। ਜੇ ਤਾਂ ਨੇੜੇ ਗੋਹਾ ਸਿੱਟਣਾ ਹੋਵੇ, ਚੱਲ ਬੰਦਾ ਨਾਲ ਦੀ ਨਾਲ ਸਿੱਟੀ ਜਾਂਦਾ। ਅਤੇ ਗੋਹਾ ਮਾੜਾ ਜਿਹਾ ਮਤਲਬ ਕਿ ਆਪਾਂ ਬਾਹਰ ਜਾ ਕੇ, ਗੇਟ ਤੋਂ ਬਾਹਰ ਜਾ ਕੇ ਸਿੱਟ ਕੇ ਆਉਂਦੇ ਹੁੰਦੇ ਹਾਂ। ਇਹਦੇ ਕਰਕੇ ਲਓ ਜੀ, ਆਪਾਂ ਹੁਣ ਮੱਝਾਂ ਨੂੰ ਪਾਣੀ ਪਿਲਾ ਲਈਏ। ਮੱਝਾਂ ਨੂੰ ਪਾਣੀ ਪਿਲਾਉਣ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ, ਹੁਣ ਮੱਝਾਂ ਨੂੰ ਕੱਖ ਪਾ ਦਿੰਦੇ ਹਾਂ। ਕੱਖ ਵੀ ਕਾਹਦੇ ਨੇ, ਕੱਖ ਵੀ ਨਹੀਂ ਹੈਗੇ ਅਤੇ ਤੂੜੀ ਓ ਪਾਵਾਂਗੇ, ਸੰਨੀ ਕਰਾਂਗੇ, ਕਿਉਂਕਿ ਮੀਂਹ ਪੈਂਦਾ ਕਰਕੇ ਕੱਖ ਵੀ ਨਹੀਂ ਆਉਂਦੇ ਹੈਗੇ। ਅੱਜ ਕੱਖ ਨਹੀਂ ਲੈ ਆ ਲੈ ਕੇ ਆ ਹੋਏ, ਕਿਉਂਕਿ ਖੇਤਾਂ ਦੇ ਵਿੱਚ ਵੀ ਗੋਡੇ ਗੋਡੇ ਪਾਣੀ ਖੜ੍ਹਾ, ਇਹਦੇ ਕਰਕੇ। ਲਓ ਜੀ, ਆਪਾਂ ਹੁਣ ਸੰਨੀ ਕਰਾਂਗੇ ਵਿਚਾਰੀਆਂ ਨੂੰ, ਹੋਰ ਕੀ ਕਰਨਾ, ਇਹਨਾਂ ਦਾ ਢਿੱਡ ਭਰਨਾ ਤਾਂ ਹੈਗਾ ਹੀ ਆ। ਲਓ ਜੀ, ਆਪਾਂ ਹੁਣ ਸੰਨੀ ਕਰਾਂਗੇ, ਪਹਿਲਾਂ ਇਹਨਾਂ ਨੂੰ ਪਾਣੀ ਪਿਲਾ ਦਈਏ। ਠੀਕ ਹੈ, ਧੰਨਵਾਦ ਜੀ।